ਇਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਲੁਧਿਆਣੇ ਤੋਂ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਸਾਡੇ ਨਾਲ ਨੇ, ਪਰਿਵਾਰ ਸਮੇਤ ਆਏ ਹੋ ਤੁਸੀਂ ਵੋਟ ਪਾਉਣ ਲਈ, ਕੀ ਕਹੋਗੇ?
ਬਸ ਵੋਟ ਪਾਉਣ ਆਏ ਜੀ, ਪਰ ਜਿਹੜੀ ਸਾਡਾ ਅਧਿਕਾਰ ਆ, ਸੰਵਿਧਾਨਿਕ ਹੱਕ ਮਿਲਿਆ ਸਾਨੂੰ, ਬੜੇ ਸ਼ਹੀਦੀਆਂ ਦਿੱਤੀਆਂ ਸਾਡੇ ਸ਼ਹੀਦਾਂ ਨੇ, ਦੇਸ਼ ਆਜ਼ਾਦ ਹੋਇਆ ਤੇ ਹੱਕ ਮਿਲਿਆ, ਉਹ ਹੱਕ ਦਾ ਇਸਤੇਮਾਲ।
ਪਰਿਵਾਰ 'ਚ ਕੌਣ ਕੌਣ ਨਾਲ ਆਇਆ ਹੈ?
ਮੇਰੀ ਵਾਈਫ ਆ, ਮੇਰੀਆਂ ਬੇਟੀਆਂ ਨੇ, ਮੇਰਾ ਬੇਟਾ ਤੇ ਹਾਂ ਮੇਰੇ ਭਰਾ ਵੀ ਨੇ ਤੇ ਸਾਰਾ ਪਰਿਵਾਰ।
ਦਿਨ ਰਾਤ ਮਿਹਨਤ ਕੀਤੀ, ਲੱਗੇ ਰਹੇ, ਅੱਜ ਐਗਜ਼ਾਮ ਦਾ ਡੇ ਹੈ, ਉਹ ਕਹਿੰਦੇ ਉਹ ਕਿਹੜਾ ਹੁੰਦਾ ਉਹ ਮਿੱਠਾ ਤੇ ਦਹੀਂ, ਉਹ ਖਾ ਕੇ ਆਏ ਹੋ ਨਾਲ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਖਾ ਕੇ ਆਏ।
ਤੇ ਜਿਸ ਤਰੀਕੇ ਨਾਲ ਲੜਾਈ ਚੱਲ ਰਹੀ ਹੈ, ਹੈਨਾ, ਹਰ ਪਾਰਟੀ 'ਚ ਲੜਾਈ ਚੱਲ ਰਹੀ ਹੈ। ਬੀਜੇਪੀ ਕਹਿੰਦੀ ਹੈ ਅਸੀਂ 10 ਸਾਲ ਦਾ ਆਪਣਾ ਰਿਪੋਰਟ ਕਾਰਡ ਦਿਖਾ ਰਹੇ ਹਾਂ, ਆਮ ਆਦਮੀ ਪਾਰਟੀ ਆਪਣਾ 2 ਸਾਲ ਦਾ ਰਿਪੋਰਟ ਕਾਰਡ ਦਿਖਾ ਰਹੇ ਹਾਂ। ਤੁਸੀਂ ਕਿਹੜਾ ਰਿਪੋਰਟ ਕਾਰਡ ਦਿਖਾ?
ਦੇਖੋ, ਸਾਡਾ ਤਾਂ ਪ੍ਰਤੱਖ ਰਿਪੋਰਟ ਕਾਰਡ ਆ, ਸਾਰੀ ਦੁਨੀਆ ਜਾਣਦੀ ਆ, ਸਾਰਾ ਪੰਜਾਬ ਜਾਣਦਾ ਵੀ ਜੋ ਕੁਛ ਹੋਇਆ ਪੰਜਾਬ ਦੇ ਵਿੱਚ ਉਹ ਅਕਾਲੀ ਦਲ ਦੇ ਸਮੇਂ 'ਚ ਹੋਇਆ। ਕਾਂਗਰਸ ਦਾ 40 ਸਾਲ ਦਾ ਰਾਜ ਸੀ, ਅਸੀਂ 25 ਸਾਲ ਦਾ ਕੀਤਾ। ਔਰ 25 ਸਾਲਾਂ ਦੇ ਵਿੱਚ ਜੋ ਪੰਜਾਬ ਦੀ ਡਿਵੈਲਪਮੈਂਟ ਹੋਈ ਆ, ਉਹ ਸਾਰਿਆਂ ਦੇ ਸਾਹਮਣੇ, ਦੱਸਣ ਦੀ ਲੋੜ ਨਹੀਂ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਤੇ ਸਾਰਾ ਪੰਜਾਬ ਜਾਣਦਾ। ਔਰ ਅੱਜ ਹਰ ਪੰਜਾਬ ਦਾ ਵਰਗ ਇਹ ਮਹਿਸੂਸ ਕਰਦਾ ਵੀ ਅਕਾਲੀ ਦਲ ਲਿਆਉਣਾ ਵਾਪਸ ਜ਼ਰੂਰੀ ਹੈ।
ਤੁਸੀਂ ਆਪਣੀ ਗੱਲ ਹਮੇਸ਼ਾ ਇਹ ਵੀ ਰੱਖੀ ਕਿ ਮੈਂ ਲੋਕਲ ਹਾਂ।
ਬਿਲਕੁਲ, ਮੈਂ ਲੁਧਿਆਣੇ ਦਾ ਜੰਮਪਲ ਹਾਂ, ਲੁਧਿਆਣੇ ਦਾ, ਬਾਕੀ ਸਾਰੇ ਬਾਹਰੋਂ ਆ। ਮੈਂ ਕਹਿੰਦਾ ਵੀ ਸਾਡੀਆਂ ਜੇ ਸਮੱਸਿਆਵਾਂ ਨੇ ਨਾ ਅੱਜ, ਇਸੇ ਕਰਕੇ ਨੇ ਕਿ ਅਸੀਂ ਬਾਹਰੀ ਉਮੀਦਵਾਰ ਚੁਣਦੇ ਰਹੇ ਹਾਂ, ਉਹਨਾਂ ਨੂੰ ਪਤਾ ਨਹੀਂ ਹੁੰਦਾ ਲੋਕਲ ਲੋੜਾਂ ਦੀ ਕੀ ਨੇ ਤੇ ਉਹ ਹੱਲ ਨਹੀਂ ਹੋ ਸਕਦੀ।
ਬਿੱਟੂ ਬਾਹਰਲੇ ਨੇ।
ਬਿੱਟੂ ਵੀ ਬਾਹਰੋਂ ਆ, ਵੜਿੰਗ ਵੀ ਬਾਹਰੋਂ ਆ, ਪੱਪੀ ਵਿਚਾਰਾ ਇੱਥੋਂ ਦਾ ਵਾ, ਉਹਦਾ ਹੁਣ ਕੀ ਕਹਿਣਾ ਕੀ ਹੈ।
ਅੱਛਾ, ਪਰਿਵਾਰ ਵੀ ਨਾਲ ਹੈ, ਉਹਨਾਂ ਨਾਲ ਗੱਲ ਕਰਨੇ ਆ। ਲੱਗੇ ਰਹਿੰਦੇ ਸੀਗੇ ਸਾਰੇ ਟਾਈਮ ਚੋਣ ਪ੍ਰਚਾਰ 'ਚ, ਪਰਿਵਾਰ ਦਾ ਕਿੰਨਾ ਸਪੋਰਟ ਰਿਹਾ?
ਬਹੁਤ ਜ਼ਿਆਦਾ ਸਪੋਰਟ, ਬੱਚੇ ਸਾਰੇ ਬਾਹਰੋਂ ਆਏ ਆ, ਮੇਰਾ ਦਮਾਦ ਆਇਆ ਔਰ ਅਸੀਂ ਸਾਰੇ ਰਲ ਮਿਲ ਕੇ, ਸਾਡੇ ਹਲਕੇ ਦੇ ਲੋਕ ਵੀ ਆਪਣੇ ਆਪ ਵਰਕਰ ਸਾਰੇ ਪੂਰਾ ਲੱਗੇ ਆ, ਜਿਹੜੇ ਪੁਰਾਣੇ ਵਰਕਰ ਸੀ ਸਾਰੇ ਆਪਣੇ ਆਪ ਆਪਣੇ ਤੌਰ ਤੇ ਉਹਨਾਂ ਨੇ ਡੋਰ ਟੂ ਡੋਰ ਵੀ ਕੀਤਾ, ਜਿਹੜਾ ਕਿ ਐਮਪੀ ਦੀ ਇਲੈਕਸ਼ਨ 'ਚ ਕਦੇ ਨਹੀਂ ਹੋਇਆ ਅੱਜ ਤੱਕ। ਪੂਰੇ ਸ਼ਹਿਰ 'ਚ ਡੋਰ ਟੂ ਡੋਰ ਕੀਤਾ ਔਰ ਸਾਡੇ ਹਲਕੇ 'ਚ ਆਪਣੇ ਸਪੋਰਟਰਾਂ ਨੇ ਕੀਤਾ। ਸੋ ਪੂਰੇ ਜ਼ੋਰ ਸ਼ੋਰ ਨਾਲ ਲੱਗੇ ਆ ਔਰ ਪਰਮਾਤਮਾ ਜ਼ਰੂਰ ਸਫਲਤਾ ਬਖਸ਼ੂਗਾ।
ਅੱਛਾ, ਬੇਟੀਆਂ ਵੀ ਨਾਲ ਨੇ, ਤੁਸੀਂ ਬਾਹਰੋਂ ਆਏ ਹੋ ਜੀ?
ਹਾਂਜੀ।
ਕਿੱਥੋਂ ਆਏ?
ਕੈਨੇਡਾ।
ਕੈਨੇਡਾ, ਸਪੈਸ਼ਲੀ ਵੋਟ ਪਾਉਣ ਲਈ?
ਵੋਟ ਪਾਉਣ ਲਈ ਔਰ ਸਪੋਰਟ ਕਰਨ ਲਈ ਆਪਣੇ ਫਾਦਰ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ।
ਅੱਛਾ, ਪਰ ਕਾਰਨ ਕੀ ਲੱਗਦਾ ਹੈ ਜੇ ਲੋਕਾਂ ਕੋਲ ਗਏ, ਲੋਕਾਂ ਨੇ ਕੁਝ ਕਿਹਾ ਕਿ ਪੁਰਾਣੀ ਪਾਰਟੀ ਦੀ ਯਾਦ ਆਉਂਦੀ ਹੈ ਜਦ ਸਰਕਾਰ 'ਚ ਸੀਗੀ ਜਾਂ ਕੁਝ?
ਬਿਲਕੁਲ ਜੀ, ਸਾਰੇ ਲੋਕੀ ਇਹੀ ਮਹਿਸੂਸ ਕਰਦੇ ਅੱਜ ਦੇ ਸਮੇਂ ਵਿੱਚ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ, ਜਿਨ੍ਹਾਂ ਨੇ ਬਹੁਤ ਵਿਕਾਸ ਕਰਾਇਆ, ਉਹਨਾਂ ਦਾ ਵਾਪਸੀ ਲੁਧਿਆਣੇ ਵਿੱਚ ਆਉਣਾ ਔਰ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਪੰਜਾਬ ਦੀ ਸਦਾ ਗੱਲ ਕੀਤੀ ਹੈ ਔਰ ਆਪਣੀ ਸੂਬੇ ਦੀ ਪਾਰਟੀ ਹੈ, ਉਹਨਾਂ ਨੂੰ ਵੀ ਵਾਪਸ ਲਿਆਉਣਾ ਇਸ ਸਮੇਂ ਪੰਜਾਬ ਦੀ ਮੰਗ ਹੈ। ਔਰ ਸਭ ਨੇ ਇਹੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਸ ਵਾਰੀ ਜਿਤਾਉਣਗੇ।
ਅੱਛਾ, ਯੂਥ ਲਈ ਕੀ ਮੈਸੇਜ ਦਓ?
ਦੇਖੋ, ਯੂਥ ਨੂੰ ਮੇਰਾ ਇਹੀ ਮੈਸੇਜ ਹੈ ਕਿ ਅੱਜ ਦਾ ਸਮੇਂ, ਅੱਜ ਦੇ ਦਿਨ, ਸਿਰਫ ਅੱਜ ਦਾ ਦਿਨ ਹੈ ਜਦੋਂ ਤੁਸੀਂ ਬਾਹਰ ਨਿਕਲਣਾ ਔਰ ਵੋਟਾਂ ਪਾਉਣੀ ਹੈ। ਬਿਲਕੁਲ ਸ਼ਾਇਦ ਗਰਮੀ ਹੈ, ਸਭ ਨੂੰ ਗਰਮੀ ਗਰਮੀ ਮਹਿਸੂਸ ਹੋ ਰਹੀ ਹੈ, ਪਰ ਗਰਮੀ ਤੋਂ ਡਰਨ ਨਾ, ਜ਼ਰੂਰ ਵੋਟ ਪਾਉਣ ਲਈ ਜਾਣ ਔਰ ਇਹ ਅਧਿਕਾਰ ਹੈ ਔਰ ਆਪਣੇ ਅਧਿਕਾਰ ਨੂੰ ਐਕਸਰਸਾਈਜ਼ ਕਰਨਾ ਚਾਹੀਦਾ। ਲੁਧਿਆਣੇ ਦੀ ਡਿਵੈਲਪਮੈਂਟ ਲਈ ਇਹ ਬਹੁਤ ਜ਼ਰੂਰੀ ਹੈ ਕਿ ਉਹ ਸਾਰੇ ਬਾਹਰ ਆ ਕੇ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੋਟ ਪਾਉਣ, ਜੋ ਯੂਥ ਦੀ ਸਮੱਸਿਆਵਾਂ ਦੀ ਵੀ ਗੱਲ ਕਰਦੇ ਨੇ।
ਬਹੁਤ ਧੰਨਵਾਦ। ਤਾਂ ਇਹ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਰਣਜੀਤ ਸਿੰਘ ਢਿੱਲੋਂ ਤੇ ਉਹਨਾਂ ਦਾ ਪਰਿਵਾਰ, ਜਿਹੜਾ ਕਿ ਇੱਥੇ ਵੋਟ ਪਾਉਣ ਲਈ ਪਹੁੰਚੇ ਲੁਧਿਆਣੇ, ਕਿਉਂਕਿ ਵੋਟ ਇੱਥੇ ਦੀ ਆ, ਉਹ ਕਹਿ ਰਹੇ ਮੈਂ ਜੰਮਪਲ ਇੱਥੇ ਦਾ। ਆਪਣਾ ਵਿਜ਼ਨ ਵੀ ਦੱਸਦੇ ਨਜ਼ਰ ਆਏ, ਪਰ ਅਪੀਲ ਵੀ ਕਰਦੇ ਨਜ਼ਰ ਆਏ ਲੋਕਾਂ ਨੂੰ ਕਿ ਅੱਜ ਦਾ ਦਿਨ ਹੈ, ਤੁਹਾਡੀ ਆਪਣੀ ਜਿਹੜਾ ਹੈ ਪਾਵਰ ਤੁਹਾਨੂੰ ਮਿਲੀ ਹੋਈ ਹੈ ਡੈਮੋਕ੍ਰੇਸੀ 'ਚ ਵੋਟ ਪਾਉਣ ਦੀ। ਵੋਟ ਜਿਹੜਾ ਹੈ ਜਿਹਨੂੰ ਮਰਜ਼ੀ ਪਾਇਓ, ਪਰ ਵੋਟ ਜਿਹੜਾ ਹੈ ਉਹ ਜ਼ਰੂਰ ਪਾਇਓ। ਕੈਮਰਾ ਪਰਸਨ ਰੁਪਿੰਦਰ ਜੱਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਲੁਧਿਆਣਾ।